ਅਸੀਂ ਨੇ ਆਪ ਦੇ ਕਰੈਕਟਰ ਨਾਲ ਆਪ ਇੰਜੋਏ ਕਰਿਆ, ਲੋਕਾਂ ਨੇ ਤਾਂ ਕਰਨਾ ਹੀ ਕਰਨਾ। ਮੈਂ ਹੱਸਦਾ ਬਹੁਤ ਰਹਿੰਦਾ ਹਾਂ ਬਹੁਤ। ਅਸੀਂ ਰੀਅਲੀ ਸ਼ੂਟਿੰਗ ਦੇ ਉੱਤੇ ਵੀ ਸਾਡੇ 'ਚ ਬਚਪਨ ਆ, ਕਹਿੰਦੇ ਜਿਹਦੇ 'ਚ ਬਚਪਨ ਹੈ ਨਾ, ਉਹਦੇ ਤੇ ਕਦੇ ਬੁਢਾਪਾ ਨਹੀਂ। ਮੈਂ ਜਦ ਤੱਕ ਬੀਏ ਕਰੀ ਹੈ ਤਦ ਤੱਕ ਮੈਂ ਗੰਜੇ ਹੀ ਰਿਹਾ। ਉਹ ਗੰਜਿਆਂ ਦਾ ਡਰਾਮਾ ਸੀ, ਸੱਤ ਜਣੇ ਤੇ ਅਸੀਂ ਅਸੀਂ ਸੱਤ ਜਣੇ ਗੰਜੇ ਹੀ ਰਿਹਾ ਬੀਏ ਤੱਕ। ਉਹ ਜਿਹੜੀ ਹੈ ਨਾ ਉਹ ਮੇਕਅਪ ਵਾਲੀ, ਉਹ ਵੀ ਮਾਂ ਦਾ ਕਰੈਕਟਰ ਕਰਨ ਲੱਗ ਗਈ। ਦੱਸ ਤੁਸੀਂ ਮਾਵਾਂ ਬੰਨੀਆਂ ਹੋਈਆਂ ਹੋ।
ਫੀਚਰ ਫਿਲਮਾਂ ਕਰਕੇ ਗੁਰਚੇਤ ਦੀਆਂ ਫਿਲਮਾਂ ਨਾ ਕਰਿਆ ਕਰ, ਅਸੀਂ ਸਾਹਮਣੇ ਖੜੇ ਹੋ।
ਹੁਣ ਉਹਨਾਂ ਦੇ ਆਪ ਫੋਨ ਆਉਂਦੇ ਨੇ। ਮੈਂ ਕਹਿੰਦਾ ਜਿੰਨੀਆਂ ਲੱਤਾਂ ਖਿੱਚਦੇ ਨੇ ਸਾਡੀ ਇੰਡਸਟਰੀ ਦੇ ਵਿੱਚ, ਜਿੰਨੀਆਂ ਬੈਂਟੀ ਵੈਨਾਂ ਵਿੱਚ ਚੁਗਲੀਆਂ ਆਉਂਦੀਆਂ ਨੇ, ਪਿੰਡਾਂ 'ਚ ਨਹੀਂ ਹੁੰਦੀ। ਇਸ ਇੰਡਸਟਰੀ ਦੇ ਵਿੱਚ ਨਾ ਵੱਡੀਆਂ ਵੱਡੀਆਂ ਦਾੜ੍ਹੀ ਵਾਲਿਆਂ ਪਿੱਛੇ ਸ਼ੈਤਾਨ ਛੁਪੇ ਹੋਏ ਨੇ। ਮੈਂ ਕਹਿੰਦਾ ਪਿੰਡਾਂ ਦੇ ਵਿੱਚੋਂ ਇਹੋ ਜਿਹੇ ਕਲਾਕਾਰ ਉੱਭਰ ਕੇ ਆ ਰਹੇ ਨੇ ਰੀਲਾਂ ਰਾਹੀਂ, ਹਨਾ, ਇਹੋ ਜਿਹੇ ਆਈਡੀਏ ਨੇ ਜਿਹੜੇ ਯਾਰ ਆਪਾਂ ਸੋਚ ਵੀ ਨਹੀਂ ਸਕਦੇ, ਯਾਰ ਆਹ ਇਹਨਾਂ ਨੇ ਕਿਵੇਂ ਕਿਵੇਂ ਕਰ ਲਿਆ, ਕੀ ਸੋਚਿਆ ਹੋਣਾ, ਹਨਾ। ਪਿੰ- ਪੇਂਡੂ ਦਿਮਾਗ ਨੇ, ਵਿਹਲੇ ਦਿਮਾਗ ਨੇ, ਉਹ ਬੜੇ ਖਤਰਨਾਕ ਹੁੰਦੇ ਨੇ, ਬੜੇ ਵੱਡੇ ਵੱਡੇ ਪੰਚ ਲੈ ਕੇ ਆਉਂਦੇ ਨੇ ਉਹ।
ਵੈਲ, ਜਦ ਰੌਲਾ ਪੈਂਦਾ ਨਾ ਤਾਂ ਸਾਰੀ ਦੁਨੀਆ ਦੇਖਦੀ ਹੈ, ਲੇਕਿਨ ਜਦ ਬੇਸਮੈਂਟ 'ਚ ਰੌਲਾ ਪੈਂਦਾ ਉਹ ਕਿਸੇ ਨੂੰ ਨਹੀਂ ਸੁਣਦਾ। ਲੇਕਿਨ ਇਹਨਾਂ ਦਾ ਕੀ ਰੌਲਾ ਹੈ, ਉਹ ਅੱਜ ਜਾਣਨ ਦੀ ਪੂਰੀ ਕੋ- ਕੋਸ਼ਿਸ਼ ਕਰਾਂਗੇ। raj dhaliwal ਤੇ gurchet chitarkar ਜੀ, welcome to A B P.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ, ਬਹੁਤ ਵਧੀਆ।
ਕੀ ਹਾਲ ਚਾਲ?
ਵਧੀਆ ਜੀ, ਗੁੱਡ।
ਵੈਸੇ ਇੱਕ ਗੱਲ ਕਰਦੇ ਹੁੰਦੇ ਆ ਕਿ ਜਦ ਅਸੀਂ ਕਾਮੇਡੀ ਦੀ ਗੱਲ ਕਰਦੇ ਨਾ, ਭਾਜੀ ਦਾ ਨਾ ਨਾਂ ਉਸ ਤਰ੍ਹਾਂ ਨਾਲ ਸਾਹਮਣੇ ਆਉਂਦਾ, ਮੈਂ ਕਹਿ ਸਕਦਾ ਕਿ ਉਹ ਗੂੜੀ ਕਾਮੇਡੀ ਜਿਹੜੀ ਆਪਾਂ ਉਸ ਟਾਈਮ ਦੀ ਦੇਖੀ ਹੈ। ਜਦ ਤੁਸੀਂ ਅੱਜ ਦੇ ਦੌਰ ਦੇ ਵਿੱਚ ਵੀ ਕੰਮ ਕਰਦੇ ਹੋ, ਕੁਝ ਵੀ ਆਉਂਦਾ ਤੁਹਾਡਾ, ਤੁਹਾਨੂੰ ਪੁਰਾਣਾ ਟਾਈਮ ਜ਼ਿਆਦਾ ਚੇਤੇ ਆਉਂਦਾ ਜਾਂ ਫਿਰ ਤੁਸੀਂ ਇਸ ਟਾਈਮ ਨੂੰ ਵੱਧ ਇੰਜੋਏ ਕਰਦੇ?
ਇਸ ਇਸ ਟਾਈਮ ਨੂੰ ਜ਼ਿਆਦਾ ਪੁਰਾਣਾ ਉਦੋਂ ਕੁਝ ਗੱਲ ਹੋਰ ਸੀਗੀ, ਪਰ ਉਦੋਂ ਅਸੀਂ ਸਿੱਖਦੇ ਸੀਗੇ, ਪਰ ਸਿੱਖਦਾ ਤਾਂ ਬੰਦਾ ਅੱਜ ਕੱਲ੍ਹ ਵੀ ਹੈ, ਹਨਾ, ਬਟ ਅੱਜ ਕੱਲ੍ਹ ਬਹੁਤ ਕੁਛ ਵਧੀਆ ਲੱਗਦਾ, ਸਿੱਖ ਸਿੱਖਦੇ ਵੀ ਆ।
ਹੂੰ ਹੂੰ ਤੇ ਕੀ ਇੰਜੋਏ ਕਰਦੇ ਹੋ ਅੱਜ ਕੱਲ ਦੇ ਦੌਰ ਦੇ ਵਿੱਚ?
ਅਸੀਂ ਜਿਹੜੀ ਇਹ ਰੌਲਾ ਬੇਸਮੈਂਟ ਦਾ ਨਾ, ਮੈਂ ਤੁਹਾਨੂੰ ਅਸੀਂ ਪਿੱਛੇ ਵੀ ਹੁਣ ਗੱਲ ਕਰਕੇ ਹਟਿਆ, ਅਸੀਂ ਨੇ ਆਪ ਦੇ ਕਰੈਕਟਰ ਨਾਲ ਆਪ ਇੰਜੋਏ ਕਰਿਆ, ਲੋਕਾਂ ਨੇ ਤਾਂ ਕਰਨਾ ਹੀ ਕਰਨਾ, ਕਿਉਂਕਿ ਦੋਨੇ ਜਾਣੇ ਮੇਰੇ ਲੱਤ 'ਚ ਸਰੀਆ ਪਾਇਆ ਹੁੰਦਾ ਤੇ ਮੇਰੇ ਵਾਈਫ ਨੇ।
ਵਾਹ,
ਉੱਥੇ ਅਸੀਂ ਕੈਨੇਡਾ ਜਾਂਦੇ ਹਾਂ ਤੇ ਇੱਥੋਂ ਕੋਈ ਕੋਈ ਮੇਰੇ ਜਿਹੜੇ ਯਾਰ ਦੋਸਤ ਨੇ, ਉਹ ਕੋਈ ਕੁਛ ਮੰਗਵਾਉਂਦਾ, ਕੋਈ ਤੇਲ ਮੰਗਵਾਉਂਦਾ, ਕੋਈ ਡਾਈ ਮੰਗਵਾਉਂਦਾ, ਕੋਈ ਮੇਥੀ ਮੰਗਵਾਉਂਦਾ, ਮੈਂ ਉਹਨਾਂ ਦੇ ਵੰਡਦਾ ਫਿਰਦਾ।
ਕੋਈ ਮੇਥੀ ਮੰਗਾਉਂਦਾ ਕੋਈ।
ਹੂੰ
ਯਾਨੀ ਇਹ ਵੀ ਬਹੁਤ ਮਜ਼ਾ ਆਇਆ ਕਰਕੇ ਕੰਮ।
ਕੀ ਬਾਤ ਹੈ, ਕੀ ਬਾਤ ਹੈ। ਤੇ ਰਾਜ ਮੈਮ, ਤੁਸੀਂ ਬਹੁਤ ਵਾਰ ਬਾਹਰ ਜਾਂਦੇ ਹੋ, ਕੀ ਨੇ ਕੀ ਚੀਜ਼ਾਂ ਜਿਹੜੇ ਰਿਸ਼ਤੇਦਾਰ ਤੁਹਾਨੂੰ ਕਹਿੰਦੇ ਨੇ, ਰਾਜ ਉੱਥੋਂ ਨਾ ਆਂਦੀ ਹੋਈ ਲਿਆਈ?
<laughs> ਬਹੁਤ ਸਾਰੇ ਅ, ਚੀਜ਼ਾਂ ਮੰਗਦੇ ਰਹਿੰਦੇ ਆ। ਕਈ ਤਾਂ ਆ ਜਿਹੜੇ ਮਲਟੀ ਵਿਟਾਮਿਨਸ, ਉਹ ਬਹੁਤ ਡਿਮਾਂਡ ਹੁੰਦੀ ਆ ਹਨਾ ਸਾਰਿਆਂ ਦੀ ਕਿ ਮਲਟੀ ਵਿਟਾਮਿਨ ਉੱਥੋਂ ਲੈ ਆਇਓ, ਅ, ਕੋਈ ਫੋਨ ਲਿਆ ਦਿਓ, ਕੋਈ ਇੱਦਾਂ ਦੀਆਂ
ਹਾਂ ਹਾਂ,
ਹੂੰ ਹੂੰ
ਚੀਜ਼ਾਂ ਹਨਾ। ਤੇ ਇੱਕ ਹੁੰਦਾ ਮੇਕਅਪ ਦਾ ਸਮਾਨ ਕਿ ਉੱਥੋਂ ਦਾ ਜ਼ਿਆਦਾ ਵਧੀਆ, ਉੱਥੋਂ
ਅੱਛਾ
ਉੱਥੋਂ ਦਾ ਜ਼ਿਆਦਾ ਵਧੀਆ।
ਦਾ ਆਹ ਬੇਸ ਜ਼ਿਆਦਾ ਵਧੀਆ, ਆਹ ਲਿਆ ਦਿਓ, ਲਾਈਕ ਮੇਕਅਪ ਦਾ ਹੁੰਦਾ ਆ। ਹੂੰ।
ਅੱਛਾ, ਤੇ ਕਦੀ ਏਦਾਂ ਹੋਇਆ ਕਿ ਤੁਸੀਂ ਸੱਚੀ ਲੈ ਕੇ ਵੀ ਆਏ ਹੋ ਕਿਸੇ ਵਾਸਤੇ ਕਿ ਬਸ ਕਹਿੰਦੇ ਹੋ ਹਾਂ ਲਿਆਵਾਂ?
ਇਹ ਵਰਤਦੀ ਉਧਰ ਦਾ ਨਹੀਂ, ਉਧਰ ਦਾ ਵਰਤਦੇ।
<laughs>
ਨਹੀਂ ਨਹੀਂ, ਬਟ ਮੈਂ ਕਿ
ਕਿਉਂਕਿ ਉਹ ਪਿਓਰ ਹੁੰਦਾ।
ਪਿਓਰ।
ਅੱਛਾ, ਹਾਂ ਹਾਂ,
ਹਾਂ, ਉਹ 'ਚ ਕੋਈ ਮਿਲਾਵਟ ਨਹੀਂ ਹੁੰਦੀ। ਨਹੀਂ ਇੱਥੇ ਵਾਲੇ ਦਾ ਫੇਅਰ ਐਂਡ ਲਵਲੀ 'ਚ ਕੁਝ ਹੋਰ ਮਿਲਾ ਦਿੰਦੇ ਨੇ, ਛਾਈਆਂ ਪੈ ਜਾਂਦੀਆਂ ਨੇ। ਉਹਨਾਂ ਦਾ ਵਧੀਆ ਓਰੀਜਨਲ ਹੁੰਦਾ।
ਅੱਗੇ ਕਹਿੰਦੇ ਨਹੀਂ ਹੁੰਦੇ ਸੀ
ਤੇ ਤੁਹਾਡੀ ਲਾਲੀ ਦਾ ਕੀ ਰਾਜ਼ ਹੈ, ਇਹ ਦੱਸੋ।
ਮੈਂ ਹੱਸਦਾ ਬਹੁਤ ਰਹਿੰਦਾ।
ਇਹ ਸੱਚੀ ਗੱਲ, ਸੇਮ here,
ਅੱਛਾ, ਹਾਂ ਹਾਂ,
ਹਾਂ, ਬਹੁਤ। ਅਸੀਂ ਰੀਅਲੀ ਸ਼ੂਟਿੰਗ ਦੇ ਉੱਤੇ ਵੀ ਸਾਡੇ 'ਚ ਬਚਪਨ ਆ।
ਮੈਂ ਵੀ ਬਹੁਤ
ਕਹਿੰਦੇ ਜਿਹਦੇ 'ਚ ਬਚਪਨ ਹੈ ਨਾ, ਉਹਦੇ ਤੇ ਕਦੇ ਬੁਢਾਪਾ ਨਹੀਂ ਆ ਸਕਦਾ।
ਕੀ ਬਾਤ ਹੈ, ਕੀ ਬਾਤ,
ਬਸ ਮਸ਼- ਮਸ਼ਕਰੀਆਂ ਹਰ ਵਕਤ, ਵੱਡੇ ਤੋਂ ਵੱਡਾ ਦੁੱਖ ਇੱਧਰ ਦੀ ਪਾ ਕੇ ਇੱਧਰ ਦੀ ਕੱਢ ਦਿੰਦੇ ਹਾਂ, ਚੱਲ ਛੱਡ।
ਹੂੰ,
ਜਿੰਨਾ ਮਰਜੀ। ਹੁਣ ਵੀ ਤੁਹਾਨੂੰ ਪਤਾ ਆਪਣੇ ਸ਼ੂਟ ਤੇ ਮੈਂ ਕਿੰਨੀ ਬਿਮਾਰ ਸੀ ਉਦੋਂ, ਮੇਰੀ ਬੈਕ ਇੰਨੀ ਬਿਮਾਰ ਕਿ ਮੇਰੇ ਤੋਂ ਉੱਠ ਕੇ ਤੁਰਿਆ ਨਾ ਜਾਵੇ, ਪਰ ਅਸੀਂ ਇੰਨਾ ਕੁ ਫਨ ਕੀਤਾ ਤੇ ਸ਼ੂਟ ਕੀਤਾ।
ਹਾਂ ਹਾਂ, ਬਹੁਤ।
ਹੁਣ ਮੈਂ ਡਬਿੰਗ ਕਰਕੇ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਉੱਥੇ ਬਿਮਾਰ ਸੀ।
ਹਾਂ, ਜਮੀ ਨਹੀਂ ਲੱਗਦਾ।
ਇਹ ਮੈਨੂੰ ਮਤਲਬ ਮੰਜੇ ਤੇ ਪਈ ਨੂੰ ਇਹ ਚੁੱਕ ਕੇ ਇੱਧਰ ਕਰਦੇ ਸੀ, ਮੰਜਾ ਚੁੱਕ ਕੇ ਇੱਧਰ ਕਰਦੇ ਸੀ, ਪਰ ਮੈਂ ਸ਼ੂਟ ਕਰਦੀ ਸੀ, ਮੈਂ ਸਹੀ ਹੁੰਦੀ ਸੀ।
ਕੀ ਬਾਤ,
ਨਸ਼ਾ ਹੈ ਸਾਨੂੰ ਐਕਟਿੰਗ ਦਾ, ਹੱਸਣ ਦਾ ਤੇ ਲੋਕਾਂ ਨੂੰ ਹਸਾਉਣ ਦਾ।
ਕੀ ਬਾਤ ਹੈ, ਕੀ ਬਾਤ, ਹੂੰ
ਉਹ ਮੈਂ ਨਾ ਕਿਸੇ ਦਿਨ ਵੀਡੀਓ ਹੈਗੀ ਆ ਜਦੋਂ ਮੈਨੂੰ ਚੁੱਕ ਕੇ ਮੰਜੇ ਤੋਂ ਇੱਧਰ ਉੱਧਰ ਕਰਦੇ, ਮੈਂ ਪਾਉਣੀ ਆ ਉਹ।
ਇਹਨੂੰ ਚੱਕ ਕੇ ਕਿ ਵੀ ਸੈੱਟ ਤੋਂ ਅਹ, ਮੰਜੇ ਹੀ ਚੱਕ ਲਿਆ ਦੋ ਤਿੰਨ ਜਣਿਆਂ ਨੇ, ਕਹਿੰਦੀ
ਜੀ,
ਮੰਜੇ
ਮੈਂ ਤੋਂ ਉੱਠਿਆ ਨਹੀਂ ਜਾਂਦਾ ਵੀ ਬਿਮਾਰ ਆ। ਐਕਟਿੰਗ 'ਚ ਪਤਾ ਹੀ ਨਹੀਂ ਲੱਗਦਾ, ਚਿਹਰੇ ਤੇ ਕੁਝ ਨਹੀਂ ਪਤਾ ਨਹੀਂ, ਚਿਹਰੇ ਤੇ ਤਾਂ
ਹਾਂ,
ਕੋਈ ਪਤਾ ਨਹੀਂ।
ਕੋਈ ਪਤਾ ਨਹੀਂ।
ਹਾਂ,
ਹੂੰ, ਕੀ ਬਾਤ ਹੈ।
ਹਾਂ
ਵੈਸੇ ਲਾਈਕ ਤੁਸੀਂ ਇੰਨੀ ਸਾਰੀ ਫਿਲਮਾਂ ਕਰਦੇ ਹੋ ਬੈਕ ਟੂ ਬੈਕ, ਹੈ ਨਾ, ਕੈਰੈਕਟਰਸ ਜਿਹੜੇ ਨੇ ਮੈਂ ਕਹਿੰਦਾ ਸਾਡੀ ਪੰਜਾਬੀ ਫਿਲਮਾਂ ਨੂੰ ਬਣਾਉਂਦੇ ਨੇ, ਹੈ ਨਾ, ਬਟ ਉਹਨਾਂ ਕੋਲ ਇਸ ਟਾਈਪ ਦਾ ਕੰਮ ਹੁੰਦਾ ਕਈ ਵਾਰੀ ਇੱਧਰ ਚੱਲ, ਕਦੀ ਇੱਦਾਂ ਹੋਇਆ ਕਿ ਤੁਸੀਂ ਇੱਕ ਫਿਲਮ ਦਾ ਡਾਇਲੋਗ ਕਿਤੇ ਹੋਰ ਬੋਲਤਾ?
ਹਾਂਜੀ, ਉਸੇ ਦੀ ਯਾਦ ਕਰਨੇ ਪੈਂਦੇ ਨੇ ਨਾ, ਉਸੇ ਦੀ ਬੋਲੇ ਜਾਂਦੇ ਨੇ।
ਨਹੀਂ, ਕਦੀ ਹੋਇਆ ਕਿ ਉਸ ਕੈਰੈਕਟਰ ਨੂੰ ਤੁਸੀਂ ਉਧਰ ਥੋੜਾ ਜਿਹਾ ਕਰਤਾ, ਕਦੀ ਹੋਇਆ ਇੱਦਾਂ?
ਨਹੀਂ, ਏਦਾਂ ਤਾਂ ਨਹੀਂ ਹੋਇਆ ਹਨਾ।
ਏਦਾਂ ਨਹੀਂ, ਜਿਵੇਂ ਹੁਣ ਅਸੀਂ ਆਹ ਰੌਲਾ ਬੇਸਮੈਂਟ ਦਾ ਹੀ ਫਿਲਮ ਕਰਦੇ ਸੀਗੇ, ਜਦੋਂ ਸਾਨੂੰ ਸਕ੍ਰਿਪਟ ਦਿੰਦੇ ਸੀ, ਮੈਂ ਤੇ ਗੁਰਚੇਤ ਬਾਈ ਅਸੀਂ ਦੋਨੇ ਬਹਿੰਦੇ ਸੀਗੇ, ਅਸੀਂ
ਹੂੰ,
ਇੰਨੀ ਕੁ- ਇੰਨੀ ਕੁ ਹੁੰਦੀ ਸੀ ਐਡੀ,
ਉਹਨੂੰ ਨਾ ਸਕ੍ਰਿਪਟ ਇੰਨੀ ਕੁ ਹੁੰਦਾ ਸੀ, ਅਸੀਂ ਐਡੀ ਸਕ੍ਰਿਪਟ ਬਣਾ ਦਿੰਦੇ ਬੈਠੇ ਬੈਠੇ। ਉਹ ਕਹਿੰਦਾ ਸੀ ਬਸ, ਉਹ ਕਹਿੰਦਾ ਸੀ ਬਸ
ਪੰਜ ਪਾ ਪਾ ਕੇ
ਕੀ ਬਾਤ ਹੈ,
ਕਰੋ, ਬਸ ਕਰੋ, ਹੁਣ ਤੁਸੀਂ ਹੀ ਖਾਣਾ ਸਾਰਾ।
ਬਸ ਕਰ।
ਕੀ ਬਾਤ ਹੈ। ਯਾਨੀ ਕਿ ਤੁਸੀਂ ਲਾਈਕ ਇਹ ਨਾ ਅ, ਮੈਂ ਭੱਲਾ ਜੀ ਦੇ ਨਾਲ ਦੇਖਿਆ ਹੋਇਆ, ਲੋਕ ਨਾ ਉਹਨਾਂ ਕੋਲ ਸੀਨ ਲੈ ਕੇ ਆਉਂਦੇ ਹੁੰਦੇ ਸੀਗੇ, ਭੱਲਾ ਜੀ ਨੇ ਉਹ ਸੀਨ ਨੂੰ ਨਾ ਐ ਐ ਐ ਐ ਉੱਦਾਂ ਕਰ ਦੇਣਾ।
ਹਾਂ,
ਉਹਨਾਂ ਨੇ ਮੈਂ ਲਾਈਵ ਕਰਦੇ ਹੋਏ ਦੇਖਿਆ ਹੈ।
ਪੰਚੀਸ ਮਾਰ।
ਕਹਿੰਦੇ ਇਹ ਇੱਕ ਕਮੇਡੀਅਨ ਦੀ ਆਪਣੀ ਖੂਬੀ ਹੁੰਦੀ ਹੈ, ਕਹਿੰਦੇ ਜਨਰਲੀ ਕਿਉਂਕਿ ਬਹੁਤ ਵੱਡੇ ਵੱਡੇ ਕਮੇਡੀਅਨਸ ਕੋਲ ਲਿਖਿਆ ਹੁੰਦਾ ਤੇ ਕਈ ਕਮੇਡੀਅਨਸ ਉਹਨੂੰ ਬੁਣਦੇ ਨੇ, ਤੇ ਇਹ ਤੁਸੀਂ ਕਦੋਂ ਸ਼ੁਰੂ ਕੀਤਾ ਸੀ ਕਿ ਆਪਣੇ ਸੀਨ ਨੂੰ ਤੁਹਾਨੂੰ ਆਉਂਦਾ ਕੁਛ, ਉਹਨੂੰ ਬੁਣ ਦਿੰਦੇ ਸੀਗੇ?
ਸ਼ੁਰੂ ਤੋਂ ਹੀ ਮੈਂ ਕਾਲਜ ਤੋਂ ਹੀ ਆਪਣਾ ਡਰਾਮੇ ਸ਼ੁਰੂ ਕਰੇ ਤੇ ਕਾਲਜ 'ਚ ਮੈਂ ਪਹਿਲਾ ਜਿਹੜਾ ਡਰਾਮਾ ਸੀਗਾ ਮੇਰਾ ਆਪਦਾ ਲਿਖਿਆ ਹੋਇਆ ਸੀ ਔਰ ਅਸੀਂ ਫਸਟ ਆਏ ਸੀ।
ਜੀ, ਹੂੰ,
ਅ, ਮੈਂ ਜਦ ਤੱਕ ਬੀ ਏ ਕਰੀ ਹੈ ਤਦ ਤੱਕ ਮੈਂ ਗੰਜੇ ਹੀ ਰਿਹਾ। ਉਹ ਗੰਜਿਆਂ ਦਾ ਡਰਾਮਾ ਸੀ, ਸੱਤ ਜਣੇ ਤੇ ਅਸੀਂ ਅਸੀਂ ਸੱਤ ਜਣੇ ਗੰਜੇ ਹੀ ਰਿਹਾ ਬੀ ਏ ਤੱਕ।
ਲਾਈਕ ਤਿੰਨ ਸਾਲ ਆਲਮੋਸਟ।
ਹਾਂ, ਤਿੰਨ ਸਾਲ ਅਸੀਂ।
ਅੱਛਾ,
ਮੈਨੂੰ ਲੱਗਦਾ ਵੀ ਜਿੱਥੇ ਵੀ ਉਹ ਨਾਟਕ ਲੈ ਕੇ ਜਾਂਦੇ ਸੀ, ਉਹ ਕਹਿੰਦੇ ਸੀ ਯਾਰ ਉਹ ਆ ਗਏ, ਗੰਜੇ ਆ ਗਏ।
ਹੂੰ, ਅੱਛਾ, ਕੀ ਬਾਤ ਹੈ। ਯਾਨੀ ਕਿ ਇੰਨਾ ਡੈਡੀਕੇਸ਼ਨ ਸੀਗਾ ਕਿ ਤੁਸੀਂ ਬਾਲ ਹੀ ਨਹੀਂ ਵਧਾਏ ਤਿੰਨ ਸਾਲ।
ਵਾਲ ਹੀ ਨਹੀਂ ਵਧਾਏ ਹੈਗੇ ਤਿੰਨ ਸਾਲ।
ਵਾਓ।
ਔਰ ਹਰ ਸਾਲ ਅਸੀਂ ਬੜੇ ਬੜੇ ਅਵਾਰਡ ਜਿੱਤ ਕੇ ਲਿਆਉਂਦੇ ਰਹੇ ਹਾਂ, ਬੈਸਟ ਐਕਟਰ ਦਾ, ਬੈਸਟ ਡਾਇਰੈਕਟਰ, ਬੈਸਟ ਲੇਖਕ ਦਾ।
ਹੂੰ ਹੂੰ ਹੂੰ
ਡੈਡੀਕੇਸ਼ਨ ਹੈ ਨਾ, ਜਦੋਂ
ਹਾਂ,
ਹੂੰ,
ਡੈਡੀਕੇਸ਼ਨ ਹੁੰਦੀ ਹੈ ਫਿਰ ਸਾਰਾ ਕੁਝ ਹੀ ਹੋ ਜਾਂਦਾ।
ਬਿਲਕੁਲ ਬਿਲਕੁਲ।
ਹੂੰ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਆਹ ਡੈਡੀਕੇਸ਼ਨ ਅੱਜ ਕੱਲ੍ਹ ਨਾ ਬਹੁਤ ਮਿਸਿੰਗ ਆ?
ਆ ਸਾਡੀ ਦੁਨੀਆ ਫੋਨ 'ਚ ਵੜ ਗਈ ਆ, ਠੀਕ ਹੈ।
ਹੂੰ
ਆਹ ਡੈਡੀਕੇਸ਼ਨ ਲੋਕ ਆਪਣੀ ਰੀਲਾਂ ਤੇ ਦਿਖਾਉਂਦੇ ਨੇ, ਠੀਕ ਹੈ। ਅਗਰ ਆਪਾਂ ਵੈਸੇ ਵੀ ਕਾਲਜ 'ਚ ਜਾਈਏ ਕਿ ਆਹ ਆਹ ਵਾਲਾ ਕਿਤੇ ਨਾ ਕਿਤੇ ਘਟ ਗਿਆ, ਲੋਕ ਡਰਾਮੇ 'ਚ ਇੰਨਾ ਨੇ, ਸਾਰਾ ਕੁਝ ਭੁੱਲ ਕੇ ਉਹ ਆਪਣੇ ਡਰਾਮੇ ਤੇ ਮਿਹਨਤ ਕਰ ਰਹੇ ਨੇ, ਆਪਣੀ ਕਿਸੇ ਕਲਾ ਤੇ ਮਿਹਨਤ ਕਰ ਰਹੇ ਨੇ। ਇਹ ਕਿਤੇ ਨਾ ਕਿਤੇ ਯੂਥ ਦੇ ਵਿੱਚ ਇਹ ਕਿਤੇ ਨਾ ਇਹ ਤਾਂ ਬਹੁਤ ਵੱਡਾ ਮਿਸਿੰਗ ਹੈ ਕਿ ਨਹੀਂ ਹੈ?
ਬਿਲਕੁਲ ਬਿਲਕੁਲ ਜੀ। ਹੁਣ ਮੈਂ ਕਹਿੰਦਾ ਵੀ ਪਿੰਡਾਂ ਦੇ ਵਿੱਚੋਂ ਇਹੋ ਜਿਹੇ ਕਲਾਕਾਰ ਉੱਭਰ ਕੇ ਆ ਰਹੇ ਨੇ ਰੀਲਾਂ ਰਾਹੀਂ, ਹਨਾ।
ਹੂੰ ਹੂੰ ਹੂੰ
ਇਹੋ ਜਿਹੇ ਆਈਡੀਏ ਨੇ ਜਿਹੜੇ ਯਾਰ ਆਪਾਂ ਸੋਚ ਵੀ ਨਹੀਂ ਸਕਦੇ, ਯਾਰ ਆਹ ਇਹਨਾਂ ਨੇ ਕਿਵੇਂ ਕਿਵੇਂ ਕਰ ਲਿਆ, ਕੀ ਸੋਚਿਆ ਹੋਣਾ, ਹਨਾ।
ਹੂੰ
ਪਿੰ ਪੇਂਡੂ ਦਿਮਾਗ ਨੇ, ਵਿਹਲੇ ਦਿਮਾਗ ਨੇ, ਉਹ ਬੜੇ ਖਤਰਨਾਕ ਹੁੰਦੇ ਨੇ, ਬੜੇ ਵੱਡੇ ਵੱਡੇ ਪੰਚ ਲੈ ਕੇ ਆਉਂਦੇ ਨੇ ਉਹ। ਅਤੇ ਜਿੰਨੇ ਵੀ ਹੁਣ ਦੇਖ ਲਓ ਸੀਰੀਅਲ, ਕਿੰਨੇ ਆਰਟਿਸਟ ਕਿੰਨੇ ਆਰਟਿਸਟ ਨਿਕਲ ਆਏ ਦੇਖ ਲਓ।
ਹੂੰ ਬਿਲਕੁਲ। ਤੇ ਤੁਸੀਂ ਦੇਖਦੇ ਹੋ ਰੀਲਾਂ ਜਿਹੜੀਆਂ ਅੱਜ ਕੱਲ੍ਹ ਕਹਿੰਦੇ ਆ, ਉਹ ਆਪਣੇ ਆਪ 'ਚ ਕੈਰੈਕਟਰ ਨੇ ਲੋਕ ਜਿਹੜੇ ਬਣਾਉਂਦੇ ਨੇ, ਹੈ ਨਾ?
ਹਾਂ ਹਾਂ, ਮੂਹਰੇ ਆ ਜਾਂਦੀਆਂ ਨੇ, ਦੇਖ ਲੈਣੇ, ਨਹੀਂ ਤਾਂ ਟਾਈਮ ਕਿੱਥੇ, ਉਹ ਦੇਖ ਲੈਂਦੀਆਂ ਨੇ।
ਹੈ ਨਾ? ਹਾਂ, ਬਿਲਕੁਲ ਬਿਲਕੁਲ।
ਹਾਂ,
ਤੇ ਅ, ਜਿੱਦਾਂ ਹੁਣ ਰਾਜ ਮੈਮ ਦੇਖਦੇ ਹਾਂ ਆਪਾਂ, ਫਿਲਮਾਂ ਬਹੁਤ ਸਾਰੀਆਂ ਬਣ ਰਹੀਆਂ ਨੇ, ਲੇਕਿਨ ਕੁਆਲਿਟੀ ਵੱਲ ਬਹੁਤ ਧਿਆਨ ਹੈ ਹੁਣ ਕਿ ਅਗਰ ਕੁਆਲਿਟੀ ਨਹੀਂ ਹੈ ਤਾਂ ਉਹ ਚੀਜ਼ ਨਹੀਂ ਚੱਲੂਗੀ, ਹੈ ਨਾ? ਲੈ ਤੁਸੀਂ ਹੁਣ ਜਦ ਫਿਲਮ ਕਰ ਰਹੇ ਹੁੰਦੇ ਹੋ, ਕਦੋਂ ਪਤਾ ਲੱਗਦਾ ਕਿ ਹਾਂ ਯਾਰ ਇਹ ਫਿਲਮ ਚੱਲੂਗੀ ਕਿ ਨਹੀਂ?
ਇਹ ਤਾਂ ਸੱਚੀ ਨਹੀਂ ਪਤਾ।
ਨਹੀਂ ਅਸੀਂ ਦੱਸ ਦਿੰਦੇ ਹਾਂ।
ਇਹ ਇਹ
ਨਹੀਂ, ਮੇਰੀ ਗੱਲ ਸੁਣੋ, ਜਦੋਂ ਆਪਾਂ ਕਰੈਕਟਰ ਕਰਦੇ ਹੁੰਦੇ ਆਪਣਾ, ਜਦੋਂ ਆ ਕਰਕੇ, ਹਾਂ ਵੀ ਉਹ ਚੱਲੂਗੀ,
ਨਹੀਂ ਆ ਜਿਵੇਂ ਹੁਣ ਆਪਾਂ ਆ ਕਰਕੇ ਆਏ ਆ, ਇਹ ਤਾਂ ਸਾਨੂੰ ਪਤਾ ਕਿ ਇਹ ਅਸੀਂ ਚੱਲੂਗਾ, ਹਨਾ।
ਅੱਛਾ ਅੱਛਾ, ਓਕੇ।
ਬਟ ਕਈ ਵਾਰੀ ਇਹ ਹੁੰਦਾ ਵੀ ਕਿ ਆਡੀਅੰਸ ਦਾ ਨਹੀਂ ਪਤਾ ਕਿ
ਹੂੰ ਹੂੰ
ਕੀ ਪਸੰਦ ਕਰ ਲਏ, ਹਾਂ ਲੋਕਾਂ ਦਾ।
ਕਿਹੜੀ ਨੂੰ ਲੈ ਜਾਣਾ, ਕਿਹੜੀ ਨੂੰ ਛੱਡ ਦੇਣਾ, ਕੋਈ ਇਹ ਵੀ ਨਹੀਂ ਆਪਾਂ ਕਹਿ ਸਕਦੇ। ਇੱਕ ਸੱਟਾ ਹਨਾ, ਲੱਗ ਗਿਆ ਲੱਗ ਗਿਆ, ਨਹੀਂ ਤਾਂ ਨਹੀਂ।
ਹੂੰ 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 ਹੂੰ
ਬਟ ਜਿਵੇਂ ਹੁਣ ਅਸੀਂ ਇੱਦਾਂ ਦਾ ਕੁਛ ਕੀਤਾ, ਕੰਮ ਕੀਤਾ, ਸਾਨੂੰ ਪਤਾ ਕਿ ਅਸੀਂ ਬਹੁਤ ਸੋਹਣਾ ਕੰਮ ਕੀਤਾ, ਸਾਨੂੰ ਪਤਾ ਕਿ ਸਾਨੂੰ ਲੋਕ ਦੇਖਣਗੇ।
ਹੂੰ ਕੀ ਬਾਤ ਹੈ। ਤੇ ਤੁਹਾਨੂੰ ਕਦੋਂ ਪਤਾ ਲੱਗ ਜਾਂਦਾ ਕਿ ਤੁਸੀਂ ਕੈਰੈਕਟਰ ਕਰਦੇ ਪਤਾ ਤਾਂ ਲੱਗ ਜਾਂਦਾ ਹੈ?
ਮੈਂ ਮੈਂ ਇੱਕ ਜਦੋਂ ਲਿਖਦਾ ਹੁੰਦਾ,
ਹੂੰ ਹੂੰ
ਹੂੰ
ਉਦੋਂ ਜਦੋਂ ਉਹਦੀ ਕਹਾਣੀ ਦੇ ਵਿੱਚ, ਜਿਵੇਂ ਹੁਣ ਸਾਡੀ ਇੱਕ ਹੁਣ ਆਈ ਸੀ ਝੁਕੇਗਾ ਨਹੀਂ ਜੀਜਾ, ਉਹਦੇ 'ਚ ਚਾਹੇ ਫਿਲਮ ਕਮੇਡੀ ਹੈ, ਪਰ ਉਹਦੇ 'ਚ ਜਿਹੜਾ ਮੈਸੇਜ ਹੈ ਨਾ,
ਜੀ ਬਿਲਕੁਲ।
ਮੈਸੇਜ
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ।
ਜੀ।
ਦੇਖੋ ਤੁਸੀਂ ਵੀ ਕਮੇਡੀ ਦੇ ਨਾਲ ਮੈਸੇਜ ਉੱਧਰ ਲਿਆਉਣਾ, ਧਾਰਮਿਕ ਪਾਸੇ ਆਉਣਾ, ਵੀ ਲੋਕਾਂ ਨੂੰ ਪਖੰਡਵਾਦ ਤੋਂ ਜਾਗਰੂਕ ਕੀਤਾ ਵੀ ਲੋਕੋ ਤੁਸੀਂ ਬਾਬਿਆਂ ਕੋਲੇ ਕੁਛ ਨਹੀਂ, ਸਿਰਫ ਇਹ ਬਾਬੇ ਤੁਹਾਡੇ ਜੰਮਣ ਮਰਨ 'ਤੇ ਘਰ ਨਹੀਂ ਆਉਂਦੇ, ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੀ ਨੇ, ਤੁਹਾਡੇ ਜੰਮਣ 'ਤੇ ਵੀ ਆਉਂਦੇ ਨੇ, ਤੁਹਾਡੇ ਮਰਨ 'ਤੇ ਵੀ ਆਉਂਦੇ ਆ।
ਹੂੰ ਤੇ ਆਉਂਦੇ ਆ ਬਿਲਕੁਲ।
ਕੀ ਬਾਤ ਹੈ, ਕੀ ਬਾਤ ਹੈ।
ਕਿੱਡੀ ਇਹਨਾਂ ਦੇ ਮੈਂ ਇੱਕ ਚੀਜ਼ ਦੇਖੀ ਹੈ ਕਿ ਇਹ ਨਾ ਲਿਖਦੇ ਬਹੁਤ ਸੋਹਣਾ ਆ,
ਹਾਂ,
ਹੂੰ ਹੂੰ ਹੂੰ
ਅਤੇ ਮੈਂ ਬਹੁਤ ਟਾਈਮ ਤੋਂ ਹੁਣ ਇਹਨਾਂ ਨਾਲ ਕੰਮ ਕਰ ਰਹੀ ਹਾਂ, ਅਤੇ ਜਿਹੜੀਆਂ ਇਹਨਾਂ ਦੀਆਂ ਫਿਲਮਾਂ ਹੁੰਦੀਆਂ ਨੇ chaupal 'ਤੇ ਵੀ ਆਉਂਦੀਆਂ ਨੇ, ਉਹ ਮੈਂ ਉਹਨਾਂ 'ਚ ਕੰਮ ਕਰਦੀ ਹਾਂ।
ਜੀ ਜੀ
ਕਈ ਵਾਰੀ ਮੈਨੂੰ ਕਈ ਆਰਟਿਸਟਾਂ ਵੱਲੋਂ ਕਿਹਾ ਜਾਂਦਾ ਕਿ ਹੁਣ ਤੂੰ ਐਡੀਆਂ ਫੀਚਰ ਫਿਲਮਾਂ ਕਰਕੇ ਗੁਰਚੇਤ ਦੀਆਂ ਫਿਲਮਾਂ ਨਾ ਕਰਿਆ ਕਰ, ਅੱਜ ਤੂੰ ਸਾਹਮਣੇ ਖੜ੍ਹੇ ਹੋ,
ਹੁਣ ਉਹਨਾਂ ਦੇ ਆਪ ਫੋਨ ਆਉਂਦੇ ਨੇ, ਉਹਨਾਂ ਦੇ ਮੈਨੂੰ ਆਪ ਫੋਨ ਆਉਂਦੇ ਨੇ, ਆਪ ਫੋਨ ਆਉਂਦੇ ਨੇ ਵੀ ਭਾਈ ਯਾਰ ਮੇਰਾ ਵੀ ਕਰੈਕਟਰ ਲਿਖਦੇ ਯਾਰ,
ਅੱਜ ਤੁਸੀਂ ਸਾਹਮਣੇ ਖੜ੍ਹੇ ਹੋ,
ਕੀ
ਹਨਾ।
ਕਿਉਂਕਿ
ਬਾਤ ਹੈ, ਕੀ
ਸੋ ਪਰ
ਸਾਡੀ ਇੰਡਸਟਰੀ ਸਾਡੀ ਲੱਗੀ ਹੈ। ਅਸੀਂ ਚਾਹੇ ਅਸੀਂ ਸਾਨੂੰ ਇਹ ਨਹੀਂ ਹੈਗਾ ਅਸੀਂ ਲੋਕਾਂ ਕੋਲੇ ਜਾ ਕੇ ਕੰਮ ਨਹੀਂ ਮੰਗਦੇ ਵੀ ਮੈਨੂੰ ਕੰਮ ਦਿਓ, ਉਹਨਾਂ ਦੇ ਤਲਵੇ ਨਹੀਂ ਚੱਟਦੇ, ਉਹਨਾਂ ਨੂੰ ਅਸੀਂ ਐ ਨਹੀਂ ਕਹਿੰਦੇ ਹੈਗੇ ਵੀ ਯਾਰ ਕੋਈ ਫਿਲਮ ਸ਼ੂਟਿੰਗ ਹੋ ਗਈ ਵੀ ਸਾਨੂੰ ਕੰਮ ਦਿਓ।
ਬਿਲਕੁਲ ਬਿਲਕੁਲ। ਜੀ ਜੀ
ਨਾ, ਅਸੀਂ ਜੇ ਕੋਈ ਸਾਨੂੰ ਬੁਲਾਊਗਾ, ਹੁਣ ਸਾਨੂੰ ਇਹ ਫਿਲਮ ਦੇ ਵਿੱਚ ਰੌਲਾ ਬੇਸਮੈਂਟ ਦੇ ਵਿੱਚ ਇਹਨਾਂ ਨੇ ਬੁਲਾਇਆ ਸੀ, ਅਸੀਂ ਪੈਸੇ ਲੈ ਕੇ ਕੀਤਾ ਕੰਮ ਆਪਦੀ ਪੂਰੀ ਸੰਤੁਸ਼ਟੀ ਦੇ ਨਾਲ, ਉਹਨਾਂ ਨੂੰ ਵੀ ਸੰਤੁਸ਼ਟ ਕਰਕੇ ਆਏ ਵੀ ਯਾਰ
ਜੀ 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 ਹੂੰ ਜੀ ਜੀ
ਆਪ ਅਸੀਂ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਮਤਲਬ ਉੱਥੇ ਕਿੰਨਾ ਹੀ ਕੰਮ ਕਰਿਆ ਹੈ ਨਾ, ਪੰਜ ਪੰਜ ਐਪੀਸੋਡ ਕਰਿਆ, ਮਤਲਬ ਅੱਠ ਨੌ ਦਿਨਾਂ ਦੇ ਵਿੱਚ ਅਸੀਂ ਇੰਨੀ ਡੈਡੀਕੇਸ਼ਨ ਨਾਲ ਕੰਮ ਕੀਤਾ ਕਿ ਜੇ ਸਵੇਰੇ ਛੇ ਵਜੇ ਬੁਲਾਉਂਦੇ ਸੀਗੇ, ਜਦ ਕਿ ਕੈਨੇਡਾ ਸੀ ਉਹ, ਅਤੇ ਕਿੰਨੀ
ਹਾਂ, ਅਤੇ ਆਪ ਵੀ ਸੰਤੁਸ਼ਟ ਹੋਏ। ਕਿੰਨੇ ਹੀ ਕੰਮ ਕਰਿਆ, ਪੰਜ ਛੇ ਐਪੀਸੋਡ।
ਹੂੰ
ਠੰਡ ਸੀਗੀ ਅਤੇ ਬਹੁਤ ਜ਼ਿਆਦਾ ਉਹ ਟੈਂਟ ਦੇ ਵਿੱਚ ਆਪਾਂ ਬਹਿੰਦੇ ਸੀ ਹੈ ਨਾ, ਕਿੰਨੀ ਠੰਡ ਸੀਗੀ ਅਤੇ ਬਟ ਅਸੀਂ ਛੇ ਵਜੇ ਉੱਥੇ ਹੁੰਦੇ ਸੀ।
ਹਾਂ ਬਿਲਕੁਲ, ਕਿੰਨੀ ਠੰਡ ਸੀਗੀ,
ਕਈ ਕਈ ਵਾਰੀ ਕਰਿਊ ਹਜੇ ਆਇਆ ਨਹੀਂ ਹੁੰਦਾ ਸੀ ਹੈ ਨਾ, ਅਤੇ ਅਸੀਂ ਪਹਿਲਾਂ ਬੈਠੇ ਹੁੰਦੇ ਸੀ ਉੱਥੇ
ਹੁੰਦੇ ਸੀ, ਆਇਆ ਨਹੀਂ ਹੁੰਦੇ ਸੀ, ਅਸੀਂ ਪਹਿਲਾਂ ਹੁੰਦੇ ਸੀ।
ਕੀ ਬਾਤ, ਇਹ ਡੈਡੀਕੇਸ਼ਨ ਕਹਿੰਦੇ ਆ, ਹੈ ਨਾ, ਤੇ ਔਰ ਆਪਣੇ ਕੰਮ ਲਈ ਪਿਆਰ।
ਹੈ ਨਾ। ਹਾਂ, ਅਤੇ
ਅੱਜ ਵੀ ਅਸੀਂ ਬਾਰਾਂ ਵਜੇ ਦਾ ਟਾਈਮ ਸੀ, ਬਾਰਾਂ ਵਜੇ ਆ ਗਏ ਸੀ।
ਬਿਲਕੁਲ।
ਆਹ ਗੱਲ ਹੈ ਨਾ।
ਹਾਂ, that's ਨਾਈਸ.
ਹਾਂ,
ਬਟ ਗੁਰਚੇਤ ਭਾਜੀ, ਲਾਈਕ ਅਸੀਂ ਜਦ ਬਚਪਨ ਦੇ ਵਿੱਚ, ਮੈਂ ਲਾਈਕ ਮੈਂ ਬਹੁਤ ਉਸ ਟਾਈਮ ਪੰਜਾਬੀ ਕੰਟੈਂਟ ਇੰਨਾ ਵਧੀਆ ਵੀ ਨਹੀਂ ਸੀਗਾ, ਹੈ ਨਾ, ਅਸੀਂ ਤਦ ਤੋਂ ਵੇਖਦੇ ਆਉਂਦੇ, ਮੇਰੇ ਫਾਦਰ ਸਾਹਿਬ ਵੀ ਦੇਖਦੇ ਆਉਂਦੇ ਨੇ ਤੁਹਾਨੂੰ। ਬਟ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਦਿਲ ਤੋਂ ਕਿ ਪੰਜਾਬੀ ਇੰਡਸਟਰੀ ਨੇ ਤੁਹਾਡਾ ਡਿਊ ਕ੍ਰੈਡਿਟ ਤੁਹਾਨੂੰ ਦਿੱਤਾ?
ਮੈਂ ਵੇਖੋ ਮੇਰੀ ਗੱਲ ਸੁਣੋ, ਦਿੱਤਾ ਬਹੁਤ ਹੈ ਸਾਨੂੰ ਲੋਕਾਂ ਨੇ, ਬਹੁਤ ਲੋਕਾਂ ਨੇ।
ਲੋਕਾਂ ਨੇ ਦਿੱਤਾ, ਬਟ ਮੈਂ ਇੰਡਸਟਰੀ ਦੀ ਗੱਲ ਕਰ
ਇੰਡਸਟਰੀ ਦੇ ਵਿੱਚ ਤਾਂ ਬਸ ਉਹੀ ਤੁਹਾਨੂੰ ਦੱਸਿਆ ਵੀ ਚਾਪਲੂਸੀ ਹੈ, ਜੇ ਕਰਾਂਗੇ ਤਾਂ ਦੇ ਦੇਣਗੇ, ਅਸੀਂ ਕਰਦੇ ਨਹੀਂ ਹੈਗੇ।
ਹੂੰ ਮੈਂ ਉਹੀ ਦੇਖਿਆ ਕਿ ਤੁਹਾਡੇ ਵਰਗਾ
ਟੀਮਾਂ ਨੇ, ਹਰੇਕ ਟੀਮਾਂ ਬਣੀਆਂ ਹੋਈਆਂ ਨੇ, ਹਰੇਕ ਦੀ ਆਪੋ ਆਪਣੀ ਟੀਮ ਹੈ। ਇੱਕ ਉੱਥੇ ਬੜੇ ਬੜੇ ਸ਼ੈਤਾਨ ਬੈਠੇ ਨੇ ਜਿਹੜੇ ਕਹਿੰਦੇ ਨੇ ਯਾਰ ਇਹਨੂੰ ਨਾ ਲੈ, ਜੇ ਇਹ ਆ ਗਿਆ ਤਾਂ ਤਾਂ ਆਪਣੀ ਰੋਟੀ ਰੋਟੀ ਖਰਾਬ ਕਰ ਦੂਗਾ, ਐਂ ਵੀ ਨੇ।
ਹੂੰ ਕੱਲ੍ਹ ਮੈਨੂੰ ਕਿਸੇ ਕਲਾਕਾਰ ਨੇ ਗੱਲ ਕਹੀ, ਕਹਿੰਦੇ ਮੈਨੂੰ ਹੁਣ ਇੱਥੇ ਇੰਡਸਟਰੀ 'ਚੋਂ ਕੰਮ ਨਹੀਂ ਮਿਲਦਾ। ਬਹੁਤ ਚੰਗੇ ਕਲਾਕਾਰ ਨੇ, ਕਹਿੰਦੇ ਜਦ ਵੀ ਮੈਨੂੰ ਕੋਈ ਕੰਮ ਮਿਲਦਾ, ਪਿੱਛੋਂ ਫੋਨ ਕਰਕੇ ਕਹਿੰਦੇ ਨੇ ਉਹਨੂੰ ਨਾ ਲਿਓ, ਅਸੀਂ ਆਹ ਤਿੰਨ ਚਾਰ ਜਣੇ ਲਿਓ।
ਹੂੰ ਹਾਂ, ਇਹ ਹੈਗੇ ਆ, ਹੈਗੇ ਹੈਗੇ ਆ,
ਇਹ ਗਰੁੱਪਿਜ਼ਮ ਜਿਹੜਾ ਹੈਗਾ, ਮੈਂ ਸੁਣਿਆ ਕਿ ਕੈਰੈਕਟਰਸ ਦੇ ਵਿੱਚ ਬਹੁਤ ਜ਼ਿਆਦਾ ਹੈਗਾ ਆ।
ਬਿਲਕੁਲ ਬਿਲਕੁਲ। ਮੈਂ ਕਹਿੰਦਾ ਜਿੰਨੀਆਂ ਲੱਤਾਂ ਖਿੱਚਦੇ ਨੇ ਸਾਡੀ ਇੰਡਸਟਰੀ ਦੇ ਵਿੱਚ, ਜਿੰਨੀਆਂ ਵੈਂਟੀ ਵੈਨਾਂ ਵਿੱਚ ਚੁਗਲੀਆਂ ਆਉਂਦੀਆਂ ਨੇ, ਪਿੰਡਾਂ 'ਚ ਨਹੀਂ ਹੁੰਦੀ। ਗੱਲ ਸਹੀ ਹੈ, ਸਹੀ ਹੈ, ਸਹੀ ਹੈ ਨਾ?
ਸੱਚ ਬੋਲ ਗਏ ਐਸੇ ਇੱਕ ਮਿੰਟ ਕੇ ਲਈ ਪਿਆਰੀ ਸਮਝ ਗਈ।
ਅੱਛਾ, ਉਹਦੇ 'ਚ ਪਤਾ ਕੀ ਹੁੰਦਾ, ਉਹਦੇ 'ਚ ਚੁਗਲੀਆਂ ਪਤਾ ਕਿਵੇਂ ਕਰਦੀਆਂ ਨੇ ਨਾ, ਦੇਖੀ ਆ
ਹਾਂ,
ਕਰਦੀਆਂ ਨੇ, ਨਹੀਂ ਕਰਦੇ ਨੇ, ਕਰਦੇ ਨੇ ਵੀ।
ਕਰਦੀਆਂ ਨੇ, ਕਰਦੀਆਂ ਨੇ, ਚਲੋ
ਹਾਂ,
ਓਕੇ,
ਨਹੀਂ ਦੇਖੀ ਉਹ ਜਿਹੜੀ ਹੈ ਨਾ ਉਹ ਮੇਕਅਪ ਵਾਲੀ, ਉਹ ਵੀ ਮਾਂ ਦਾ ਕਰੈਕਟਰ ਕਰਨ ਲੱਗ ਗਈ। ਹੂੰ, ਦੱਸ ਤੁਸੀਂ ਮਾਵਾਂ ਮੰਨੀਆਂ ਹੋਈਆਂ, ਹੋਰ ਨੂੰ ਵੀ ਤਾਂ ਟਾਈਮ ਦੇਣਾ ਚਾਹੀਦਾ। ਕਈ ਵਾਰੀ ਮੇਕਅਪ ਵਾਲੀਆਂ ਹੁੰਦੀਆਂ ਨੇ, ਮੇਕਅਪ ਵਾਲੀਆਂ ਜਦੋਂ ਗਾਣਾ ਸ਼ੂਟ ਹੁੰਦਾ, ਗਾਣੇ ਸ਼ੂਟ ਦੇ ਉੱਤੇ ਉਹ ਕਹਿੰਦੇ ਵੀ ਚੱਲ ਮਾਂ ਦਾ ਕਰੈਕਟਰ ਮੈਂ ਕਰ ਦਿੰਦੀ ਹਾਂ, ਤੁਸੀਂ ਹਜ਼ਾਰ ਦੋ ਹਜ਼ਾਰ ਮੈਨੂੰ ਦੇ ਦਿਓ।
ਜੀ, ਹਾਂ ਹਾਂ,
ਹੁਣ ਉਹਨਾਂ ਨੇ ਜਿਹੜੀਆਂ ਦੂਜੀਆਂ ਕਹਿੰਦੇ ਨੇ ਵੀ ਸਾਨੂੰ ਲੈਣਾ, ਉਹ ਦਸ ਦਸ ਹਜ਼ਾਰ ਪਰ ਡੇ ਮੰਗਦੀਆਂ ਨੇ।
ਹੂੰ
ਅਗਲੇ ਨੂੰ ਤਾਂ ਮਾਂ ਚਾਹੀਦੀ ਹੁੰਦੀ ਹੈ।
ਬਜਟ ਵਾਲੀ ਮੰਮੀ।
ਬਜਟ ਵਾਲੀ, ਬਜਟ ਵਾਲੀ ਮੰਮੀ।
ਚੱਲ ਕੋਈ ਨਹੀਂ, ਜਿਹੜੀਆਂ ਹੁਣ ਐਡੀਆਂ ਗੱਠਾਂ ਗੋਲੇ ਬਣੇ ਹੁੰਦੇ ਨੇ, ਉਹ ਵੀ ਤਾਂ ਕਰਨੇ ਨੇ ਸਹੀ ਹੈ। ਤੁਸੀਂ ਤਾਂ ਐਂ ਕਹਿੰਦੇ ਹੋ, ਨਾਲੇ ਕਰਦੀਆਂ ਨਹੀਂ ਕੱਲੀਆਂ, ਕਰਦੇ ਨੇ ਇਹ ਵੀ।
ਕਰਦੇ ਨੇ, ਕਰਦੇ ਨੇ।
ਕਈ ਵਾਰੀ ਵੈਨਿਟੀ ਐਂ ਬਰਾਬਰ ਹੁੰਦੀ ਆ ਨਾ, ਪਤਾ ਲੱਗ ਜਾਂਦਾ ਵੀ ਉਧਰਲੇ ਕੌਣ ਕਿਹਦੀਆਂ ਗੱਲਾਂ
ਮੇਰੀ ਹਾਂ ਮੇਰੀ ਇੱਕ
ਹਾਂ
ਕਰ ਰਿਹਾ।
ਫਿਲਮ ਆ ਰਹੀ ਹੈ ਜ਼ਿੰਦਗੀ ਇੱਕ ਡਰਾਮਾ, ਸਾਰੀ ਇੰਡਸਟਰੀ ਵਾਲਿਆਂ ਦੀ ਹੈ, ਸਭ ਇੰਡਸਟਰੀ ਵਾਲਿਆਂ ਦੀ।
ਹਾਂ ਹਾਂ, ਅੱਛਾ ਅੱਛਾ,
ਇੱਕ ਨਾਟਕ ਵਾਲਾ ਹੁੰਦਾ, ਇੱਕ ਸਿੰਗਰ ਹੁੰਦਾ।
ਕਰ ਲਈ ਕਿ ਕਰਨੀ ਹੈਗੀ ਆ ਮੈਂ?
ਕਰਨੀ ਹੈ ਲੈ ਹੋਰ ਹੁਣ ਰਾਜ ਤਾਂ ਸਾਡੀ ਰੇਕ ਫਿਲਮ ਚ ਹੁੰਦੀ ਹੈ।
ਪੰਜ ਪਰਸੈਂਟ ਮੇਰਾ ਰੱਖ ਲਿਆ ਹੈ
ਨਹੀਂ, ਉਹਦੇ ਚ ਮੈਂ ਦਿਖਾਇਆ ਇੰਡਸਟਰੀ ਦੇ ਵਿੱਚ ਵੀ ਕੀ ਕੀ ਹੋ ਰਿਹਾ, ਕੀ ਕੀ ਹੁੰਦਾ।
ਜੀ।
ਉਹ ਚ ਡਾਇਲੋਗ ਵੀ ਬੜੇ ਖਤਰਨਾਕ ਨੇ। ਕਹਿੰਦਾ ਇਸ ਇੰਡਸਟਰੀ ਦੇ ਵਿੱਚ ਨਾ ਵੱਡੀਆਂ ਵੱਡੀਆਂ ਦਾੜ੍ਹੀ ਵਾਲਿਆਂ ਪਿੱਛੇ ਸ਼ੈਤਾਨ ਛੁਪੇ ਹੋਏ ਨੇ।
ਹਾਂ,
ਹਾਏ ਓ ਰੱਬਾ।
ਇਹ ਫਿਲਮ ਕਰਕੇ ਹੋ ਸਕਦਾ ਤੁਹਾਨੂੰ ਦੋ ਤਿੰਨ ਫਿਲਮਾਂ ਤੁਹਾਡੇ ਹੱਥੋਂ ਚਲੀਆਂ ਜਾਣ।
ਸਾਨੂੰ ਕੋਈ ਪਰਵਾਹ ਨਹੀਂ। ਇਹ ਡਰੀ ਖੜੀ ਹੈ ਦੇਖੀ, ਕੋਈ ਕਿਸੇ ਦਾ ਕੁਝ ਨਹੀਂ ਕਰਦਾ, ਜਿਹੜਾ ਸੱਚ ਹੈ ਸੱਚ ਹੈ।
ਨਹੀਂ ਜਿਹੜੀ ਮੇਰੀ ਗੱਲ ਸੁਣੋ, ਕੋ- ਕੋਈ ਨਹੀਂ ਕਿਸੇ ਦੀਆਂ, ਮਤਲਬ ਕਿ ਐਵੇਂ ਆਪਾਂ ਕਹਿ ਦਈਏ ਵੀ ਕਿਸੇ ਨੂੰ ਕਢਵਾਤਾ, ਰਿਪਲੇ ਰਿਪਲੇਸ ਕਰਵਾਤਾ, ਬਟ ਬਸ ਇਹ ਸਮਝ ਲਿਆ ਕਰੋ ਵੀ ਉੱਥੇ ਮੇਰਾ ਦਾਣਾ ਪਾਣੀ ਹੈ ਨਹੀਂ ਸੀ, ਬਸ ਹਨਾ।
ਹੈ ਨਹੀਂ ਜੋ ਲਿਖੀ ਖਾਣੀ ਹੈ ਮੱਥੇ ਦੀ, ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲੇ।
ਉਹ ਬਸ ਮੈਂ ਮੈਂ ਕਦੀ ਰਿਗਰੈਟ ਨਹੀਂ ਕਰਦੀ ਕਿਸੇ
ਹੂੰ
ਹਾਂ,
ਚੀਜ਼ ਦਾ, ਮੈਂ ਕਦੇ ਕਰਨਾ ਵੀ ਨਹੀਂ।
ਹੂੰ ਹੂੰ
ਜਿੱਥੇ ਤੁਹਾਡੀ ਕਿਸਮਤ 'ਚ ਖਬਰ ਉਹ ਤੋਂ ਵਧੀਆ ਚੀਜ਼ ਲਿਖੀ ਪਈ ਹੋਈ ਹੋਊਗੀ ਹੈ ਨਾ, ਤੇ
ਵਧੀਆ ਲਿਖਿਆ ਹੋਵੇ।
ਜੀ
ਮੈਂ ਕਦੇ ਵੀ ਨਹੀਂ, ਉਹ ਉਹ ਸ਼ਾਇਦ ਉਸ ਦੇ ਕਰਮਾਂ 'ਚ ਸੀ
ਜੀ, ਬਿਲਕੁਲ
ਬਿਲਕੁਲ।
ਹੈ ਨਾ, ਜਿਹੜਾ ਮੇਰੇ ਕਰਮਾਂ 'ਚ ਹੋਊ ਮੈਨੂੰ ਮਿਲੂਗਾ, ਹਰ ਹੀਲੇ ਮਿਲੂਗਾ, ਕੋਈ ਨਹੀਂ ਖੋ ਸਕਦਾ।
ਬਿਲਕੁਲ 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 ਜੀ ਜੀ
ਸਾਨੂੰ ਤਾਂ ਖੁਸ਼ੀ ਹੁੰਦੀ ਹੈ ਵੀ ਜੇ ਸਾਨੂੰ ਕਿਸੇ ਨੇ ਕਢਾਤਾ ਨਾ, ਯਾਰ ਆਪਦੇ ਕੋਲੇ ਆਪਦਾ ਕੰਮ ਹੈਗਾ, ਕਿੱਡੀ ਕੁ ਗੱਲ ਹੈ ਹਨਾ।
ਹੂੰ ਹੂੰ
ਮੈਂ ਇੱਕ ਇੱਕ ਚੀਜ਼
ਸਾਡੀ ਆ ਹੱਥਾਂ ਦੀ ਉਹ ਲਿਖੀ ਤਾਂ ਖੋ ਨਹੀਂ ਸਕਦਾ ਕੋਈ।
ਹੂੰ ਹੂੰ ਹੂੰ
ਇੱਕ ਚੀਜ਼ ਮੈਂ ਇਹਨਾਂ ਬਾਰੇ ਕਹਿਣਾ ਚਾਹੁੰਦੀ ਹਾਂ ਹਨਾ, ਤੇ ਬਾਈ ਮੈਂ ਨਾ ਹੁਣ ਆਪਣੇ ਪ੍ਰੋਡਕਸ਼ਨ ਹਾਊਸ ਦੀ ਇੱਕ ਫਿਲਮ ਕੀਤੀ ਹੈ ਬਰਦਾਸ਼ਤ।
ਜੀ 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 ਜੀ
ਬਾਈ ਨੂੰ ਮੈਂ ਫੋਨ, ਇਹਨਾਂ ਨਾਲ ਮੈਂ ਫਿਲਮਾਂ ਕਰਦੀ ਹਾਂ ਹਨਾ, ਤੇ ਕਈ ਵਾਰੀ ਮੈਨੂੰ ਉਹਦੇ ਬਾਰੇ ਸੁਣਨਾ ਵੀ ਪੈ ਜਾਂਦਾ ਕਈਆਂ ਤੋਂ, ਤੇ ਬਟ ਮੈਂ ਕਹਿੰਦੀ ਹੁੰਦੀ ਹਾਂ ਜਿਹੜਾ ਬੰਦਾ ਮੈਂ ਕਿਸੇ ਲਈ ਖੜ੍ਹਦੀ ਹਾਂ ਉਹ ਮੇਰੇ ਲਈ ਵੀ ਖੜੂਗਾ ਹੈ ਨਾ।
ਹੂੰ ਹੂੰ ਹੂੰ
ਤੇ ਮੈਂ ਇਹਨਾਂ ਨੂੰ ਕਿਹਾ ਕਿ ਬਾਈ ਮੈਂ ਆਪਣੇ ਪ੍ਰੋਡਕਸ਼ਨ ਹਾਊਸ ਦੀ ਫਿਲਮ ਕਰ ਰਹੀ ਹਾਂ ਅਤੇ ਮੈਨੂੰ ਤੁਸੀਂ ਇੱਕ ਦਿਨ ਚਾਹੀਦੇ ਹੋ, ਅਤੇ ਹੈਗਾ ਥੋੜ੍ਹਾ ਜਿਹਾ ਕੰਮ ਪਰ ਮੈਨੂੰ ਤੁਹਾਡੀ ਗੈਸਟ ਅਪੀਅਰੈਂਸ ਚਾਹੀਦੀ ਆ।
ਹੂੰ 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 ਹੂੰ
ਕਹਿੰਦੇ, ਮੈਂ ਕਿਹਾ ਜੀ ਆਪਣੀ ਨੌ ਤਰੀਕ। ਕਹਿੰਦੇ ਨੌ ਨਾ ਰੱਖ ਰਾਜ ਬਈ, ਅੱਠ ਰੱਖ ਲੈ, ਨੌ ਨੂੰ ਮੈਂ ਦੁਬਈ ਜਾਣਾ।
ਹੂੰ ਹੂੰ
ਇਹਨਾਂ ਨੇ ਆਪ ਅਸੀਂ ਸਾਰਾ ਕੁਛ ਚੇਂਜ ਕਰਕੇ ਅੱਠ ਤਰੀਕ ਨੂੰ ਇਹਨਾਂ ਨੂੰ ਬੁਲਾਇਆ, ਠੀਕ ਹੈ, ਅਤੇ ਇਹ ਕੰਮ ਕਰਕੇ ਗਏ।
ਹੂੰ
ਮੈਂ ਕਿਹਾ ਬਾਈ, ਮੈਂ ਕਿਹਾ ਮੈਂ ਮੇਰੇ ਕੋਲ ਪੈਸੇ ਪੂਸੇ ਤਾਂ ਇੰਨੇ ਹੈ ਨਹੀਂ ਵੀ। ਕਹਿੰਦੇ ਬਾਈ ਮੈਂ ਤੇਰੇ ਤੋਂ ਮੰਗੇ ਆ ਹੈ ਨਾ।
ਹੂੰ
ਅਤੇ ਜਦੋਂ ਮੈਂ ਇਹਨਾਂ ਨੂੰ ਅਕਾਊਂਟ 'ਚ ਪੈਸੇ ਪਵਾ ਰਹੀ ਹਾਂ ਅਤੇ ਇਹ ਕਹਿੰਦੇ ਤੂੰ ਪਾਏ ਕਿਉਂ?
ਹੂੰ
ਅਤੇ ਮਤਲਬ ਮੈਂ
ਨਹੀਂ ਨਹੀਂ, ਥੋੜਾ ਜਿਹਾ ਕਰੈਕਟਰ ਸੀ ਵੀ ਚੱਲ ਕੋਈ ਨਾ ਆਪਾਂ।
ਮੇ ਮੇ- ਮੇਰੇ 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 ਪਾ ਦਿਓ,
ਮੈਂ ਇਹ ਕਹਿੰਦੀ ਹਾਂ ਕਿ ਕਿ ਬੰਦਾ ਖੜਦਾ ਕੌਣ ਆ ਨਾਲ ਤੁਹਾਡੇ ਆ ਕੇ।
ਰੁੱਸਣਾ ਨਹੀਂ।
ਸਾਡੀ ਇੰਡਸਟਰੀ 'ਚ ਨਾ ਲੋਕ ਵਿਲੀਅਨ ਬਣਾਉਂਦੇ ਨੇ ਵੀ ਇਹ ਮਾੜਾ ਹੈ, ਉਹ ਇਹ ਆਇਆ, ਇਹ ਆਇਆ, ਬਟ ਵਰਤੇ ਤੋਂ ਪਤਾ ਲੱਗਦਾ ਹੁੰਦਾ।
ਵਰਤੇ ਤੋਂ ਪਤਾ ਲੱਗਦਾ, ਸੱਚੀ ਗੱਲ ਹੈ ਇਹ।
ਹੂੰ, ਬਿਲਕੁਲ, ਐਗਜ਼ੈਕਟਲੀ।
ਤੇ ਮੈਂ ਇਹ ਗੱਲ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਹਿ ਕਿ ਉਹ ਬੰਦਾ ਮੈਨੂੰ ਕਹਿੰਦਾ ਵੀ ਬਾਈ ਤੂੰ ਪੈਸੇ ਪਾਏ ਕਿਉਂ?
ਹੂੰ ਹੂੰ ਹੂੰ
ਮੈਂ ਕਿਹਾ ਬਾਈ ਜਦ ਮੈਂ ਤੇਰੇ ਤੋਂ ਲੈਂਦੀ ਹਾਂ, ਮੈਂ ਮੈਂ ਕਿਉਂ ਨਹੀਂ ਪਾਉਂਗੀ?
ਇਹ ਚੀਜ਼ ਨਾ ਇਸ ਵਾਰ ਮੈਂ ਦੇਖੀ ਜਿਸ ਟਾਈਮ ਦਿਲਜੀਤ ਵਾਲੀ ਇਹ ਸਾਰੀ ਗੱਲ ਹੋਈ ਨਾ, ਕੰਟਰੋਵਰਸੀ ਹੋਈ, ਇੱਕ ਆਰਟਿਸਟ ਦੇ ਨਾਲ ਇੱਕ ਕੰਟਰੋਵਰਸੀ ਹੋ ਰਹੀ ਹੈ, ਇੱਕ ਆਰਟਿਸਟ ਟੌਪ ਤੇ ਪਹੁੰਚ ਗਿਆ, ਸਾਡਾ ਹੀ ਆਰਟਿਸਟ ਹੈ ਨਾ, ਸਾਡੇ ਇੱਥੋਂ ਹੀ ਗਿਆ, ਨਾਲ ਖੜਨ ਦੀ ਬਜਾਏ ਲੋਕ ਲੱਤਾਂ ਵੱਧ ਖਿੱਚਦੇ ਦੇਖੇ ਹੈ ਨਾ। ਤੁਹਾਡਾ ਕੀ ਕਹਿਣਾ ਹੈ ਇਸ ਪੂਰੇ?
ਲੈ ਉਹ ਜਿਹੜੇ ਮੇਰੀ ਗੱਲ ਸੁਣ, ਜਿਨ੍ਹਾਂ ਨੂੰ ਮੈਨੂੰ ਲੱਗਦਾ ਮੈਂ ਕਦੇ ਸੁਣੀ ਨਹੀਂ ਹੈਗਾ, ਮੀਕੇ ਛਿੱਕੇ ਜੇ ਵਰਗੇ, ਮੈਂ ਕਦੇ ਨਹੀਂ ਸੁਣਿਆ, ਨੱਕ ਚ ਗਾਉਂਦਾ, ਉਹ ਵੀ ਕਹਿ ਰਿਹਾ।
ਹੂੰ ਹੂੰ ਹੂੰ
ਮੈਂ ਹੈਰਾਨ ਆ ਯਾਰ, ਇੰਡਸਟਰੀ ਦਾ ਬੰਦਾ ਹੈ। ਅਸੀਂ ਜੇ ਇੰਡਸਟਰੀ ਇਕੱਠੇ ਨਾਲ ਖੜਨਾ ਚਾਹੀਦਾ ਆਪਾਂ ਨੂੰ, ਇੱਕ ਦੂਜੇ ਦੀ ਉਹ ਕਰਨੀ ਚਾਹੀਦੀ ਹੈ।
ਆਪਾਂ ਨੂੰ ਨਾਲ ਖੜਨਾ ਚਾਹੀਦਾ।
ਫਿਲਮ ਪਹਿਲਾਂ ਦੀ ਬਣੀ ਹੋਈ ਹੈ, ਸਭ ਨੂੰ ਪਤਾ ਵੀ ਜੰਗ ਤੋਂ ਪਹਿਲਾਂ ਦੀ ਬਣੀ ਹੋਈ ਹੈ।
ਜੀ
ਸਾਡੇ 'ਚ ਫਿਲਮ 'ਚ ਕੰਮ ਕਰਿਆ ਕਾਫੀ ਸਾਰੇ ਆਰਟਿਸਟਾਂ ਨੇ, ਮੈਂ ਉੱਧਰ ਪਾਕਿਸਤਾਨ ਸ਼ੂਟ ਕਰਕੇ ਆਇਆ।
ਹੂੰ ਹੂੰ
ਬਟ ਵੀ ਤੁਸੀਂ ਕਿਉਂ ਉਹ ਕਰਦੇ ਹੋ? ਤੁਸੀਂ ਖੜੋ ਨਾਲ, ਉਹਦਾ ਵਿਚਾਰੇ ਦਾ ਕੋਈ ਕਸੂਰ ਨਹੀਂ। ਉਹ ਤਾਂ ਜਦੋਂ ਕਾਸਟਿੰਗ ਕਰਦੇ ਨੇ ਤਾਂ ਡਾਇਰੈਕਟਰ ਪ੍ਰੋਡਿਊਸਰ ਕਰਦੇ ਨੇ।
ਹੂੰ ਹੂੰ
ਨਾਲੇ ਬਾਕੀ ਵੀ ਤਾਂ ਹੋਰ ਆਰਟਿਸਟ ਹੈਗੇ ਨੇ, ਉਹਨਾਂ ਨੂੰ ਕਿਉਂ ਨਹੀਂ ਟਾਰਗੇਟ ਕੀਤਾ ਗਿਆ?
ਹਾਂ ਬਾਕੀ ਹਾਂ ਹਾਂ ਆ ਹੁਣ ਆਊਗੀ ਚੱਲ ਮੇਰਾ ਪੁੱਤ ਚਾਰ ਆ ਰਹੀ ਹੈ, ਫਿਰ ਉਹ ਵੀ ਨਹੀਂ ਲੱਗਣ ਦੇਣਗੇ।
ਹੂੰ ਹੂੰ
ਇਹ ਦਿਮਾਗ ਦੇ ਵਿੱਚ ਨਾ ਇਹ ਪਾ ਰੱਖਿਆ ਜਿਹੜੀ ਧਰਮ ਕੱਟੜਤਾ, ਇਹ ਬਹੁਤ ਮਾੜੀ ਹੁੰਦੀ ਹੈ। ਪੋਲਿਟਿਕਸ, ਕੱਟੜਤਾ ਕਿਸੇ ਵੀ ਧਰਮ 'ਚ ਹੋਵੇ ਸਹੀ ਨਹੀਂ ਹੁੰਦੀ, ਚਾਹੇ ਹਿੰਦੂ, ਚਾਹੇ ਮੁਸਲਮਾਨ, ਚਾਹੇ ਚਾਹੇ ਸਿੱਖ ਚਾਹੇ।
ਹੂੰ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਅਸੀਂ ਉਮੀਦ ਕਰਾਂਗੇ ਕਿ ਤੁਹਾਡੀ ਜਿਹੜੀ ਇਹ ਸਮਾਈਲਸ ਨੇ ਨਾ, ਇੱਦਾਂ ਹੀ ਬਣੀਆਂ ਰਹਿਣ ਤੇ ਜਿਹੜਾ ਤੁਹਾਨੂੰ ਪਿਆਰ ਲੋਕਾਂ ਤੋਂ ਮਿਲ ਰਿਹਾ, ਉਹ ਮਿਲਣਾ ਜ਼ਰੂਰੀ ਹੈ। ਕਹਿੰਦੇ ਕਿ ਨਾ, ਕਹਿੰਦੇ ਜਿਹਦੇ ਨਾਲ ਦਰਸ਼ਕ ਖੜ ਗਏ, ਸੇਮ ਦਿਲਜੀਤ ਦੇ ਨਾਲ ਵੀ ਉਹੀ ਹੋਇਆ, ਕਹਿੰਦੇ ਓਵਰਸੀਜ਼ ਆਡੀਅੰਸ ਨਾਲ ਖੜ ਗਈ, ਕਹਿੰਦੇ ਕੋਈ ਨਹੀਂ, ਤੁਸੀਂ ਇੰਡੀਆ 'ਚ ਨਹੀਂ ਕਰ ਰਹੇ, ਅਸੀਂ ਬਾਹਰੋਂ ਪਿਆਰ ਦੇਵਾਂਗੇ।
ਬਿਲਕੁਲ ਜੀ। ਹਾਂ, ਵੱਧ ਕਮਾਇਆ ਉਸਨੇ, ਵੱਧ ਕਮਾਇਆ।
ਹਾਂ, ਬਿਲਕੁਲ ਬਿਲਕੁਲ
ਅਸੀਂ ਤਾਂ ਕਹਿੰਦੇ ਹੁੰਦੇ ਆ ਵੀ ਜਦ ਤੱਕ ਜੇ ਹੱਸਣ ਨਾਲ ਉਮਰ ਵੱਧਦੀ ਆ ਨਾ, ਅਸੀਂ ਵਾਅਦਾ ਕਰਦੇ ਹਾਂ, ਅਸੀਂ ਤੁਹਾਨੂੰ ਮਰਨ ਨਹੀਂ ਦਿੰਦੇ।
ਜੀ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਹਾਂ,
ਤੇ ਅਸੀਂ ਉਮਰ ਉਮੀਦ ਕਰਾਂਗੇ ਕਿ ਤੁਹਾਡੀ ਉਮਰ ਹਸਾਉਂਦਿਆਂ ਵਧੇ ਤੇ ਲੋਕਾਂ ਦੀ ਹੱਸਦੀ ਵਧ ਰਹੇ।
thank
Thank you,
Thank you so much ਜੀ,
thank
thank you ਜੀ, thank you
thank you so much.
you, thank you ਜੀ।
so much.
ਇਹ ਸੀ raj dhaliwal ਤੇ gurchet chitarkar, ਆਪਣੀ ਕਈ ਫਿਲਮਾਂ ਦੇ ਨਾਲ ਤੁਹਾਨੂੰ ਐਂਟਰਟੇਨ ਕਰਦੇ ਰਹਿੰਦੇ ਨੇ ਤੇ ਹੁਣ ਜਿਹੜਾ ਇਹਨਾਂ ਦਾ ਰੌਲਾ ਉਹ ਬੇਸਮੈਂਟ ਦੇ ਵਿੱਚ ਪੈਣਾ ਆ ਤੇ ਉਹ ਕਿਉਂ ਕਿਆ ਕੁਝ ਹੋਏਗਾ, ਉਹ ਤੁਸੀਂ ਜਲਦ ਦੇਖ ਪਾਓਗੇ। ਕੈਮਰਾਮੈਨ ਲਾਲਤਾ ਦੇ ਨਾਲ ਭਵਨੀਤ ਕੌਸ਼ਲ, ABP Sanjha ਲਈ।